Bulleh Shah ਇੱਕ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਆਓ ਸਈਓ ਰਲ ਦੇਵੋ ਨੀ ਵਧਾਈ। ਮੈਂ ਵਰ ਪਾਇਆ ਰਾਂਝਾ ਮਾਹੀ, ਮੈਂ ਵਰ ਪਾਇਆ ਰਾਂਝਾ ਮਾਹੀ। ਉਹਦੇ ਪਿਆਰ ਵਿੱਚ ਜਿੱਤੀ ਉਹ ਸੌਗਾਤ ਕੀ ਸੀ, ਉਹਦੇ ਨਾਲ ਕੀਤੀ ਉਹ ਮੁਲਾਕਾਤ ਕੀ ਸੀ। ਜੁਦਾਈ ਦਾ ਰੋਗ ਤਾਂ waris shah ਨੂੰ ਵੀ ਖਾ ਗਿਆ, ਸਾਡੀ ਤਾਂ ਫਿਰ ਔਕਾਤ ਹੀ ਕੀ ਸੀ, ਸਾਡੀ ਤਾਂ ਫਿਰ ਔਕਾਤ ਹੀ ਕੀ ਸੀ। ਰੱਬ ਦਾ ਭਾਣਾ ਮਿੱਠਾ ਕਰਕੇ ਜੋ ਉਹ ਕਰਦਾ ਮੰਨੀ ਜਾ, ਗਮ ਦੇਵੇ ਜਾਂ ਖੁਸ਼ੀਆਂ ਦੇਵੇ, ਉਹ ਪੱਲੇ ਦੇ ਨਾਲ ਬੰਨੀ ਜਾ। ਦੁਨੀਆਦਾਰੀ ਦੇ ਰਸਤੇ ਨੂੰ ਛੱਡ ਕੇ ਤੂੰ ਰੱਬ ਦੇ ਰਸਤੇ ਚੱਲੀ ਜਾ। ਬੁੱਲ੍ਹਿਆ ਇਹ ਹੈ ਜਗਤ ਤਮਾਸ਼ਾ, ਤੂੰ ਬਸ ਰੱਬ ਦੇ ਰੰਗ ਵਿੱਚ ਰੰਗੀ ਜਾ, ਤੂੰ ਬਸ ਰੱਬ ਦੇ ਰੰਗ ਵਿੱਚ ਰੰਗੀ ਜਾ। ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ, ਦਿਲ ਮਿਲਿਆਂ ਦੇ ਮੇਲੇ ਇੱਥੇ ਤੇ ਵਿਛੜ ਗਿਆਂ ਦੀਆਂ ਯਾਦਾਂ। ਅਸੀਂ ਆਪਣਾ ਦੁੱਖ ਸੁੱਖ ਕਹਿ ਚੱਲੇ, ਤੇਰੇ ਦਿਲ ਵਿੱਚ ਦੋ ਪਲ ਰਹਿ ਚੱਲੇ। ਇਹ ਹੰਝੂ ਹੁਣ ਤੱਕ ਰੋਕੇ ਸਨ, ਅੱਜ ਦਰਦ ਕਹਾਣੀ ਕਹਿ ਚੱਲੇ। ਸਾਡੇ ਦਿਲ ਦੀ ਦੁਨੀਆ ਉਜੜ ਗਈ, ਸਾਡੇ ਇਸ਼ਕ ਮੁਨਾਰੇ ਢਹਿ ਚੱਲੇ। ਅਸੀਂ ਕਿਸੇ ਕਿਨਾਰੇ ਅਟਕੇ ਸਾਂ, ਅਸੀਂ ਕਿਸੇ ਕਿਨਾਰੇ ਅਟਕੇ ਸਾਂ, ਅੱਜ ਲਹਿਰਾਂ ਆਈਆਂ ਵਹਿ ਚੱਲੇ। ਤੂੰ ਹੱਸਦਾ ਰਹਿ ਸੱਜਣਾ, ਅਸੀਂ ਜਿਉਂਦੇ ਕਬਰੀ ਪੈ ਚੱਲੇ, ਅਸੀਂ ਜਿਉਂਦੇ ਕਬਰੀ ਪੈ ਚੱਲੇ। ਹੱਥ ਜੋੜ ਕੇ ਦੁਆ ਮੰਗੋ, ਸ਼ਾਲਾ ਸੱਜਣਾ ਦੀ ਮੁਲਾਕਾਤ ਹੋਵੇ। ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ, ਤੀਜੀ ਆਪ ਖੁਦਾ ਦੀ ਜ਼ਾਤ ਹੋਵੇ। ਆਮੋ ਸਾਹਮਣੇ ਬੈਠ ਕੇ ਹੋਵਣ ਗੱਲਾਂ, ਉੱਤੋਂ ਨਿੰਮੀ ਨਿੰਮੀ ਬਰਸਾਤ ਹੋਵੇ। ਉਹ bulleh shah ਯਾਰੀ ਦਾ ਮਜ਼ਾ ਤਦ ਆਉਂਦਾ, ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਹਾਏ ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ।
ਜਾਣ ਵਾਲਿਆ ਤੇਰੀ ਖੈਰ ਹੋਵੇ, ਜਾਣ ਲੱਗਿਆਂ ਇਸ ਤਰ੍ਹਾਂ ਜਾਈਦਾ ਨਹੀਂ। ਤੇ ਜਾਈਏ ਦਿਲ ਦੀ ਸੁਣ ਸੁਣਾ ਕੇ, ਵਹਿਮ ਅਗਲੇ ਦੇ ਦਿਲ ਵਿੱਚ ਕਦੇ ਪਾਈਦਾ ਨਹੀਂ। ਹੋਵੇ ਖਤਾ ਕੋਈ ਤਾਂ ਉਹਨੂੰ ਮਾਫ ਕਰੀਏ, ਜਾਣ ਬੁੱਝ ਕੇ ਪਿਆਰ ਠੁਕਰਾਈਦਾ ਨਹੀਂ। ਕਸੂਰ ਮੰਦਾ ਸਿਆਣਿਆਂ ਸੱਚ ਆਖਿਆ ਏ, ਹਿਸਾਬ ਸੱਜਣਾ ਨਾਲ ਮੁਕਾਈਦਾ ਨਹੀਂ, ਹਿਸਾਬ ਸੱਜਣਾ ਨਾਲ ਮੁਕਾਈਦਾ ਨਹੀਂ। ਅਸੀਂ ਵੀ ਇੱਕ ਦਿਨ ਤੈਨੂੰ ਰੁੱਸ ਕੇ ਦਿਖਾਵਾਂਗੇ, ਤੈਨੂੰ ਨਜ਼ਰ ਨਾ ਆਈਏ ਇੰਨੀ ਦੂਰ ਚਲੇ ਜਾਵਾਂਗੇ। ਅਸੀਂ ਲੱਭਣਾ ਨਹੀਂ ਕਿਤੇ, ਤੂੰ ਲੱਭਦਾ ਹੀ ਰਹਿ ਜਾਣਾ, ਜਿੱਥੋਂ ਮੁੜਦਾ ਨਾ ਕੋਈ, ਅਸੀਂ ਐਸੀ ਰਾਹੇ ਪੈ ਜਾਣਾ, ਅਸੀਂ ਐਸੇ ਰਾਹੇ ਪੈ ਜਾਣਾ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।